ਸੋਨੇ ਦੀਆਂ ਕੀਮਤਾਂ ਜਿੱਦਾਂ ਕਿ ਪਿਛਲੇ ਦੋ ਸਾਲ ਤੋਂ ਤੁਹਾਨੂੰ ਪਤਾ ਹੀ ਹੈ, ਥੋੜ੍ਹੀਆਂ ਥੋੜ੍ਹੀਆਂ ਵੱਧ ਰਹੀਆਂ ਨੇ। ਹੁਣ ਦਾ ਜਿਹੜਾ ਮੌਜੂਦਾ ਸੋਨੇ ਦਾ ਰੇਟ ਆ, ਉਹ ਲੱਖ ਰੁਪਇਆ ਪਲੱਸ ਹੈ ਜਿਹੜਾ ਚੌਵੀ ਕੈਰਟ ਦਾ। ਜਿਹੜਾ ਬਾਈ ਕੈਰਟ ਦਾ ਰੇਟ ਆ, ਉਹ ਬਾਨਵੇਂ ਹਜ਼ਾਰ ਅੱਠ ਸੌ ਰੁਪਏ ਦੇ ਕਰੀਬ ਹੈ।
ਜੀ ਸਰ, ਅ, ਕਿੰਨਾ ਕੁ ਅ, ਅ, ਪਿਛਲੇ ਛੇ ਸੱਤ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਉਛਾਲ ਜਿਹੜਾ ਕੀਮਤਾਂ 'ਚ ਵੇਖਣ ਨੂੰ ਮਿਲਿਆ?
ਸੋਨਾ ਸਾਈਮਲਟੇਨੀਅਸਲੀ ਵੱਧ ਹੀ ਰਿਹਾ ਜੀ। ਪਹਿਲਾਂ ਵੀ ਸੋਨਾ ਲੱਖ ਰੁਪਏ ਨੂੰ ਹੱਥ ਲਗਾ ਕੇ ਫਿਰ ਥੋੜ੍ਹਾ ਜਿਹਾ ਡਾਊਨ ਆ ਗਿਆ ਸੀ, ਪਰ ਹੁਣ ਕੱਲ੍ਹ ਫਿਰ ਸੋਨੇ 'ਚ ਇੱਕਦਮ ਇਜ਼ਾਫਾ ਹੋਇਆ। ਅੱਜ ਦਾ ਜਿਹੜਾ ਰੇਟ ਹੈ ਚੌਵੀ ਕੈਰਟ ਦਾ, ਇੱਕ ਲੱਖ ਪਲੱਸ ਹੈ।
ਸਰ, ਕਹਿ ਸਕਦੇ ਕਿ ਇਹ ਸੋਨਾ ਜਿਹੜਾ ਲਾਈਫ ਟਾਈਮ ਹਾਈ ਆ, ਹੁਣ ਤੱਕ ਜਿਹੜਾ ਸਭ ਤੋਂ ਉੱਚਾ ਪ੍ਰਾਈਸ ਤੇ ਹੈ?
ਹਾਂਜੀ, ਬਿਲਕੁਲ, ਇਸ ਟਾਈਮ ਜਿਹੜਾ ਗੋਲਡ ਚੱਲ ਰਿਹਾ, ਉਹ ਲਾਈਫ ਟਾਈਮ ਹਾਈ ਹੈ।
ਤੇ ਸਰ, ਆਉਂਦੇ ਦਿਨਾਂ 'ਚ ਕਿਸ ਤਰ੍ਹਾਂ ਦੀ ਉਮੀਦ ਹੈਗੀ ਹੈ, ਕਿਉਂਕਿ ਅ, ਭਾਅ ਜਿਹੜੇ ਆ ਲਗਾਤਾਰ ਵੱਧਦੇ ਚੜ੍ਹਦੇ ਰਹਿੰਦੇ ਨੇ। ਸੋ ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤੇ ਕੱਲ੍ਹ ਤੇ ਅੱਜ ਨਾਲੋਂ ਕਿੰਨਾ ਕੁ ਫਰਕ ਪੈ ਗਿਆ, ਤੇ ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਵੀ ਰੇਟ ਘਟਣਗੇ ਜਾਂ ਵਧਣਗੇ? ਵੈਸੇ ਤੁਸੀਂ ਤਾਂ ਅ, ਇੱਕ ਉਹੀ ਕਰ ਸਕਦੇ ਹੋ ਕਿਉਂਕਿ ਤਜਰਬਾ ਤੁਹਾਨੂੰ ਬਹੁਤ ਹੈ।
ਸਰ, ਮੈਨੂੰ ਤਾਂ ਬੱਤੀ ਤੇਤੀ ਸਾਲ ਹੋ ਗਏ ਇਸ ਕੰਮ 'ਚ। ਗੋਲਡ ਕਦੀ ਵੀ ਨੀਚੇ ਨਹੀਂ ਗਿਆ, ਹੌਲੀ ਹੌਲੀ ਵੱਧਦਾ ਹੀ ਰਿਹਾ। ਪਰ ਪਿਛਲੇ ਦੋ ਤੋਂ ਤਿੰਨ ਸਾਲ ਤੋਂ ਜਿਹੜੀ ਸੋਨੇ 'ਚ ਇੱਕਦਮ ਤੇਜ਼ੀ ਆਈ ਹੈ, ਚਾਹੇ ਉਹ ਗਲੋਬਲ ਐਨਵਾਇਰਮੈਂਟ ਖਰਾਬ ਹੋਵੇ, ਚਾਹੇ ਲੋਕਾਂ ਨੇ ਉਹਨੂੰ ਇਨਵੈਸਟਮੈਂਟ ਸੇ ਖਰੀਦਿਆ, ਚਾਹੇ ਉਹਦੀ ਡਿਮਾਂਡ ਵਧੀ ਹੈ, ਚਾਹੇ ਵਰਲਡ ਬੈਂਕਸ ਨੇ, ਜਿਹੜੇ ਪੂਰੇ ਵਰਲਡ ਦੇ ਜਿਹੜੇ ਬੈਂਕਸ ਨੇ, ਉਹਨਾਂ ਨੇ ਉਹਨੂੰ ਪਰਚੇਜ਼ ਕੀਤਾ, ਸੋਨਾ ਲਗਾਤਾਰ ਵੱਧਦਾ ਹੀ ਗਿਆ। ਤੇ ਜੋ ਅਸੀਂ ਸਾਨੂੰ ਮਹਿਸੂਸ ਹੋ ਰਿਹਾ, ਜੋ ਹਾਲਾਤ ਨਜ਼ਰ ਆ ਰਹੇ ਹੈ, ਆਲ these thing shows ਕਿ ਆਉਣ ਵਾਲੇ ਟਾਈਮ ਤੇ ਗੋਲਾ ਗੋਲਡ ਬੁਲਿਸ਼ ਹੀ ਹੈ, ਗੋਲਡ ਵਧਣ ਦੇ ਚਾਂਸ ਹੈ।
ਸਰ, ਚਾਂਦੀ ਦੀ ਵੀ ਕੀਮਤਾਂ 'ਚ ਕੁਝ ਇਜ਼ਾਫਾ ਵੇਖਣ ਨੂੰ ਮਿਲਿਆ?
ਹਾਂਜੀ, ਚਾਂਦੀ ਦਾ ਵੀ ਰੇਟ ਸਰ ਇੱਕ ਲੱਖ ਸੋਲਾਂ ਹਜ਼ਾਰ ਰੁਪਏ ਕਿਲੋ ਹੈ। ਚਾਂਦੀ ਵੀ ਪਿਛਲੇ ਡੇਢ ਦੋ ਮਹੀਨੇ ਤੋਂ ਬਹੁਤ ਉੱਚੇ ਲੈਵਲ ਤੇ ਹੈ। ਤੁਸੀਂ ਚਾਂਦੀ ਨੂੰ ਵੀ ਇੱਕ ਤਰ੍ਹਾਂ ਦਾ ਲਾਈਫ ਟਾਈਮ ਹਾਈ ਮੰਨ ਸਕਦੇ ਹੋ।
ਤੇ ਸਰ, ਅ, ਜੇਕਰ ਆਪਾਂ ਅ, ਗੱਲ ਕੀਤੀ ਜਾਵੇ ਮੌਜੂਦਾ ਹਾਲਾਤਾਂ ਦੇ, ਗਾਹਕ ਕਿਸ ਤਰ੍ਹਾਂ ਦਾ ਹੈ? ਕੀ ਉਹ ਵੇਚਣ ਵਾਲਾ ਜ਼ਿਆਦਾ ਆ ਰਿਹਾ ਹੈ ਜਾਂ ਫਿਰ ਖਰੀਦਣ ਵਾਲਾ ਹੈ? ਕਿਉਂਕਿ ਹਜੇ ਅ, ਆਉਣ ਵਾਲੇ ਦਿਨਾਂ 'ਚ ਤਿਉਹਾਰ ਵੀ ਆਉਣੇ ਆ ਦੋ ਤਿੰਨ ਮਹੀਨੇ ਬਾਅਦ, ਸੋ ਕਿਸ ਤਰ੍ਹਾਂ ਦੇ ਗਾਹਕ ਹੈ ਮੌਜੂਦਾ?
ਇਹ ਵੀ ਤੁਸੀਂ ਬੜੀ ਵਧੀਆ ਗੱਲ ਕੀਤੀ। ਸੋਨਾ ਜਿੱਦਾਂ ਜਿੱਦਾਂ ਵੱਧ ਰਿਹਾ, ਇਹ 'ਚ ਕੋਈ ਸ਼ੱਕ ਨਹੀਂ, ਥੋੜ੍ਹੀ ਗਾਹਕੀ 'ਚ ਦਿੱਕਤ ਆਈ ਹੈ। ਪਿਛਲੇ ਦੋ ਢਾਈ ਮਹੀਨੇ ਤੋਂ ਕੰਮ ਥੋੜ੍ਹਾ ਜਿਹਾ ਘੱਟ ਸੀ, ਪਰ ਹੁਣ ਪੂਰੀ ਉਮੀਦ ਹੈ, ਅੱਗੇ ਆਉਣ ਵਾਲਾ ਫੈਸਟੀਵਲ ਸੀਜ਼ਨ ਹੈ ਤੇ ਹਰ ਕਿਸੇ ਨੂੰ ਪਤਾ ਹੈ ਕਿ ਸ਼ਾਇਦ ਜੇ ਅੱਜ ਨਹੀਂ ਖਰੀਦਿਆ ਤੇ ਕੱਲ੍ਹ ਹੋਰ ਮਹਿੰਗਾ ਹੋ ਜਾਏਗਾ। ਉਮੀਦ ਹੈ ਫੈਸਟੀਵਲ ਸੀਜ਼ਨ 'ਚ ਲੋਕ ਸ਼ੌਂਕ ਦੇ ਨਾਲ ਸੋਨਾ ਖਰੀਦਣਗੇ।
ਲੋਕ ਜਿਹੜੇ ਨੇ ਉਹ ਅਕਸਰ ਅਸੀਂ ਦੇਖਿਆ ਕਿ ਅ, ਬਾਜ਼ਾਰ ਵਿੱਚ ਕਈ ਵਾਰ ਆਉਂਦੇ ਨੇ, ਉਹ ਕੀਮਤ ਤਾਂ ਦੇਖ ਲੈਂਦੇ ਨੇ ਵੀ ਨੱਬੇ ਬਾਨਵੇਂ ਹਜ਼ਾਰ ਰੁਪਇਆ ਹੋ ਗਿਆ ਹੈ, ਪਰ ਜਿਹੜਾ ਉਹਨਾਂ ਕੋਲ ਸੋਨਾ ਹੈ ਉਹ ਕਈ ਵਾਰ ਘੱਟ ਕੀਮਤ ਤੇ ਰੱਖਿਆ ਜਾਂਦਾ ਹੈ, ਕਿਉਂਕਿ ਕੁਝ ਹੋਲਮਾਰਕਸ ਦੀ ਦਿੱਕਤ ਹੁੰਦੀ ਹੈ, ਕੁਝ ਜਿਹੜੇ ਅ, ਜ਼ਰੂਰੀ ਅ, ਜਿਹੜੇ ਅ, ਮਾਪਦੰਡ ਨੇ ਉਹ ਕਮੀ ਰਹਿ ਜਾਂਦੀ ਹੈ। ਸੋ ਉਹ ਕਿਸ ਤਰ੍ਹਾਂ ਦੇਖਿਆ ਜਾਂਦਾ ਹੈ ਤੇ ਕਿੱਦਾਂ ਦੇ ਭਾਅ ਦਿੱਤੇ ਜਾਂਦੇ ਨੇ?
ਇਹ ਤੁਸੀਂ ਬੜੀ ਵਧੀਆ ਗੱਲ ਕੀਤੀ। ਸੋਨਾ ਕਦੀ ਵੀ ਕਿਸੇ ਕਸਟਮਰ ਨੇ ਖਰੀਦਣਾ ਹੈ, ਅਸੀਂ ਸ਼ੁਰੂ ਤੋਂ ਇਹ ਗੱਲ ਕਹਿੰਦੇ ਹਾਂ, ਸਰਕਾਰ ਵੱਲੋਂ ਵੀ ਹੁਣ ਕੀ ਹੈ ਕਿ ਜਦੋਂ ਵੀ ਕਿਸੇ ਕੋਲੋਂ ਸੋਨਾ ਖਰੀਦੋ, ਪਹਿਲਾਂ ਉਹ 'ਤੇ ਹਾਲਮਾਰਕ ਦੀਆਂ ਜਿਹੜੀਆਂ ਮੋਹਰਾਂ ਲੱਗੀਆਂ ਹੁੰਦੀਆਂ ਸਰਕਾਰੀ, ਉਹ ਜ਼ਰੂਰ ਚੈੱਕ ਕਰੋ। ਹਾਲਮਾਰਕ ਦਾ ਲਿੱਤਾ ਹੋਇਆ ਸੋਨਾ ਤੁਹਾਡੇ ਜਦੋਂ ਵੀ ਤੁਸੀਂ ਉਹਨੂੰ ਵੇਚਣਾ ਚਾਹੋਗੇ, ਤੁਹਾਨੂੰ ਉਹਦੇ ਪੈਸੇ ਪੂਰੇ ਮਿਲਣਗੇ। ਖਰਚਾ ਜਿਹੜਾ ਉੱਪਰ ਹੈ, ਬਣਵਾਈ ਕੱਟਣ ਤੋਂ ਬਾਅਦ 'ਚ ਉਹਦੇ ਪੈਸੇ ਪੂਰੇ ਮਿਲਣਗੇ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਲੋਕ ਘਬਰਾ ਜਾਂਦੇ ਨੇ ਕਿ ਮਹਿੰਗਾ ਹੈ ਤਾਂ ਵੇਚ ਦਿਓ, ਜਾਂ ਫਿਰ ਦੁਬਾਰਾ ਲੱਗਦਾ ਕਿ ਜਿੰਨਾ ਹੁਣ ਮਹਿੰਗਾ ਹੋ ਗਿਆ, ਦੁਬਾਰਾ ਕਿ ਇੱਕ ਵਾਰੀ ਵੇਚ ਤਾਂ ਖਰੀਦਿਆ ਵੀ ਨਹੀਂ ਜਾਏਗਾ।
ਇਹ ਵੀ ਤੁਸੀਂ ਬੜੀ ਵਧੀਆ ਗੱਲ ਕੀਤੀ। ਅਸੀਂ ਤੇ ਜੋ ਮੇਰੇ ਵਿਊਜ਼ ਨੇ, ਮੈਂ ਤੇ ਇੱਕੋ ਗੱਲ ਕਹਿੰਦਾ, ਜਿੱਦਾਂ ਲੋਕ ਹੋਰ ਚੀਜ਼ਾਂ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਦੇ ਆ, ਬੈਂਕ ਐਫ ਡੀਜ਼ ਕਰਵਾਉਂਦੇ ਨੇ, ਮਿਊਚੁਅਲ ਫੰਡਸ 'ਚ ਪੈਸੇ ਲਾਉਂਦੇ ਨੇ, ਪੀ ਪੀ ਐਫ 'ਚ ਪੈਸੇ ਲਾਉਂਦੇ ਨੇ, Gold ਨੂੰ ਵੀ ਆਪਣੇ ਪੋਰਟਫੋਲੀਓ 'ਚ ਜ਼ਰੂਰ ਰੱਖੋ, ਕਿਉਂਕਿ Gold ਨੇ ਵੀ ਪਿਛਲੇ ਕਿੰਨੇ ਹੀ ਸਾਲਾਂ ਤੋਂ ਇੰਨੀ ਅੱਛੀ ਰਿਟਰਨ ਦਿੱਤੀ ਹੈ। ਇਹਦੇ ਡਬਲ ਬੈਨੀਫਿਟ ਨੇ। ਇੱਕ ਤਾਂ ਐਨੀ ਕੈਸ਼, ਐਨੀ ਟਾਈਮ ਤੁਸੀਂ ਆਪਣਾ ਪੈਸੇ ਲੈ ਸਕਦੇ ਹੋ। ਦੂਜਾ ਕੀ ਹੈ, ਗਹਿਣਾ ਤੁਹਾਡੇ ਘਰ ਤੁਸੀਂ ਪਾਓਗੇ, ਇੱਕ ਤਰ੍ਹਾਂ ਦਾ ਤੁਹਾਡੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਤੀਸਰਾ, ਇਨਵੈਸਟਮੈਂਟ ਸੇਕ ਆਫ ਸੋਨੇ ਨੇ ਹਮੇਸ਼ਾ ਰਿਟਰਨ ਦਿੱਤੀ ਹੈ, ਸੋਨਾ ਖਰੀਦਣਾ ਹੀ ਚਾਹੀਦਾ।